ਇਹ ਕਿਸ ਰਿਗਾਰਡਿੰਗ ਕੀਤੀ?
ਜਿਹੜੀ ਨਜਾਇਜ਼ ਕਬਜ਼ੇ ਮਾਹਿਲਪੁਰ ਦੇ ਬਾਜ਼ਾਰਾਂ 'ਚ ਹੋਏ ਆ ਔਰ ਦੁਕਾਨਦਾਰ ਭੈਣ ਭਰਾਵਾਂ ਨੇ ਕੀਤੇ ਆ, ਵਾਧਰੇ ਬਣਾਏ ਹੋਏ ਆ, ਸੜਕ ਨੂੰ ਹੋਰ ਸੌੜੀ ਕੀਤਾ ਹੋਇਆ ਹੈ। ਸੋ ਉਹਨੂੰ ਮੁੱਖ ਰੱਖਦੇ ਹੋਏ ਕਿ ਟ੍ਰੈਫਿਕ ਵਧੀਆ ਚੱਲੇ, ਆਉਣ ਜਾਣ ਵਾਲੇ ਗਾਹਕ ਪਰੇਸ਼ਾਨ ਨਾ ਹੋਣ, ਦੁਕਾਨਦਾਰ ਭਰਾ ਆਪਣਾ ਰੂਟੀਨ ਨਾਲ ਦੁਕਾਨਦਾਰੀ ਕਰਨ, ਸਮਾਨ ਵੇਚਣ, ਇਸ ਗੱਲ ਨੂੰ ਮੁੱਖ ਰੱਖਦੇ ਹੋਏ ਅਸੀਂ ਬਕਾਇਦਾ ਤੌਰ ਤੇ ਸਾਰੇ ਪੈਦਲ ਮਾਹਿਲਪੁਰ ਥਾਣੇ ਦੀ ਪੁਲਿਸ, ਮੇਰਾ ਸਟਾਫ, ਉਹਦੇ ਵਿੱਚੋਂ ਮੇਨ ਬੰਦੇ ਲੈ ਕੇ ਅਸੀਂ ਆਪ ਡੋਰ ਟੂ ਡੋਰ, ਦੁਕਾਨ ਤੋਂ ਦੁਕਾਨ ਅੱਜ ਕੰਮ ਕੀਤਾ, ਜਿਹਦੇ ਵਿੱਚ ਕਾਫੀ ਮੈਨੂੰ ਦੁੱਖ ਲੱਗਾ ਕਿ ਇਸ ਦੁਕਾਨਦਾਰ ਭਰਾਵਾਂ ਨੇ ਆਪਣੇ ਬੈਂਸ ਬੈਂਕ 'ਚ ਇਕੱਠੇ ਹੋ ਕੇ ਸਾਨੂੰ ਰਿਕੁਐਸਟ ਵੀ ਕੀਤੀ ਪ੍ਰਸ਼ਾਸਨ ਨੂੰ ਔਰ ਲਿਖ ਕੇ ਵੀ ਦਿੱਤਾ। ਅਸੀਂ ਲਿਖਿਆ, ਉੱਤੇ ਸਾਈਨ ਕੀਤੇ ਸਾਰਿਆਂ ਨੇ ਕਿ ਅਸੀਂ ਸਹਿਯੋਗ ਕਰਾਂਗੇ ਕਿ ਜਿਹੜੇ ਵਾਧਰੇ ਵਗੈਰਾ ਉਹ ਬਿਲਕੁਲ ਨਹੀਂ ਲਾਵਾਂਗੇ। ਦੋ ਦਿਨ ਦਾ ਟਾਈਮ ਮਿੱਥਿਆ, ਅੱਜ ਤਿੰਨ ਦਿਨ ਹੋ ਗਏ ਤੇ ਦੇਖਣ 'ਚ ਆਇਆ ਕਿ ਉਹਦੇ ਵਿੱਚੋਂ ਸਿਰਫ ਪੰਜ ਪਰਸੈਂਟ ਭੈਣ ਭਰਾਵਾਂ ਨੇ ਲਾਗੂ ਕੀਤਾ ਕੰਮ। ਔਰ ਈਵਨ ਮੈਨੂੰ ਦੁੱਖ ਲੱਗਾ ਵੀ ਜਿਹੜੇ ਵਿੱਚ ਬੈਠੇ ਸੀਗੇ ਕੁਝ ਇੱਕ ਲੋਕ ਮੌਜ਼ਿਜ਼, ਉਹਨਾਂ ਨੇ ਆਪ ਵੀ ਨਹੀਂ ਚੱਕੀ ਸੀ। ਸੋ ਮੈਂ ਆਸ ਕਰਦਾ ਵੀ ਅਸੀਂ ਪਹਿਲਾਂ ਤਾਂ ਆਪਣੇ ਆਪ ਨੂੰ ਉੱਪਰ ਚੱਕੀਏ, ਜੇ ਮੈਂ ਹੀ ਗਲਤ ਕੰਮ ਕਰੀ ਜਾਣਾ ਤੇ ਫਿਰ ਬਾਕੀਆਂ ਨੂੰ ਮੈਂ ਕੀ ਕਹਿਣਾ ਯਾਰ। ਸੋ ਇਸ ਕਰਕੇ ਜਿਹੜੀ ਉਹ ਮਹਿਮਦਵਾਲ ਦੀ ਬੇਟੀ ਜਿਹੜੀ ਆਪਣੀਆਂ ਦੋ ਲੱਤਾਂ ਗਵਾ ਚੁੱਕੀ ਹੈ, ਆਪਾਂ ਸਾਰੇ ਉਹਨੂੰ ਸਮਰਪਿਤ ਹੋ ਕੇ ਕੰਮ ਕਰੀਏ। ਐਮ ਪੀ ਸਾਹਿਬ ਨੇ ਏਡੀ ਵੱਡੀ ਮੀਟਿੰਗ ਕੀਤੀ ਹੈ, ਸ਼੍ਰੀ ਰਾਜ ਕੁਮਾਰ ਚੱਬੇਵਾਲ ਜੀ ਨੇ ਔਰ ਡੀ ਸੀ ਸਾਹਿਬ ਨੇ, ਵੱਖ-ਵੱਖ ਮਹਿਕਮੇ ਦੇ ਅਫਸਰਾਂ ਨੇ। ਅਸੀਂ ਉੱਥੇ ਸਾਰਾ ਬਣਾਇਆ, ਇੱਕ ਹੁਕਮ ਬਣਾਇਆ, ਸ਼ਜਰਾ ਬਣਾਇਆ ਲੋਕ ਹਿੱਤ, ਜਿਹਦੇ ਵਿੱਚ ਕਿ ਟਿੱਪਰਾਂ ਦੇ ਟਾਈਮ ਨਿਰਧਾਰਤ ਕੀਤੇ, ਸਭ ਕੁਝ ਕੀਤਾ, ਟ੍ਰੈਫਿਕ ਵਾਸਤੇ ਕੀਤਾ, ਉਹਨੂੰ ਲਾਗੂ ਅਮਲੀ ਜਾਮਾ ਪਹੁੰਚਾਉਣ ਬਣਾਉਣ ਦੀਆਂ ਸਾਰੀਆਂ ਕਾਰਵਾਈਆਂ। ਤੇ ਮੈਂ ਤੁਹਾਡੇ ਕੋਲ ਅਪੀਲ ਕਰਦਾ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਕਿ ਇਸ ਮੁਹਿੰਮ ਦਾ ਇੱਕ ਹਿੱਸਾ ਬਣੀਏ, ਇਸ ਮੁਹਿੰਮ ਦਾ ਇੱਕ ਹਿੱਸਾ ਬਣੀਏ ਕਿ ਆਪਣੀ ਆਪਣੀ ਦੁਕਾਨ ਦੇ ਮੂਹਰੇ ਜਿੱਥੇ ਤੱਕ ਸਾਡੀ ਰਜਿਸਟਰੀ ਹੈ ਉੱਥੇ ਤੱਕ ਰਹੀਏ, ਮੂਹਰੇ ਕੋਈ ਨਜਾਇਜ਼ ਫੜ ਕੁਛ ਇੱਦਾਂ ਨਾ ਲਾਈਏ, ਦੁਕਾਨ ਦਾ ਨਾਮ ਮੂਹਰੇ ਲਿਖ ਕੇ ਅੱਗੇ ਪਿੱਛੇ ਨਾ ਕਰੀਏ ਤੇ ਟ੍ਰੈਫਿਕ ਜਿਹੜੀ ਆ ਖੁੱਲ੍ਹ ਕੇ ਚੱਲੇ, ਲੋਕਾਂ ਨੂੰ ਬਾਜ਼ਾਰ 'ਚ ਆਉਣਾ ਚੰਗਾ ਲੱਗੇ ਤੇ ਕਿਸੇ ਪ੍ਰਕਾਰ ਦਾ ਕੋਈ ਹਾਦਸਾ ਨਾ ਹੋਵੇ ਮਾੜਾ ਚੰਗਾ। ਤੇ ਦੂਸਰਾ ਸਾਡਾ ਜਿਹੜਾ ਟਿੱਪਰਾਂ ਵਾਲਾ ਕੰਮ ਹੈਗਾ ਉਹ ਬਿਲਕੁਲ ਆਹ ਤੁਸੀਂ ਦੇਖ ਰਹੇ ਹੈ, ਅਸੀਂ ਸੜਕ ਤੇ ਖੜ੍ਹੇ ਹਾਂ, ਅਸੀਂ ਜੇਜੋਂ ਰੋਡ ਤੇ ਖੜ੍ਹੇ ਹਾਂ। ਇਹਨਾਂ ਦਾ ਸਮਾਂ ਨਿਰਧਾਰਤ ਕੀਤਾ। ਜਿਹੜਾ ਕੋਈ ਵਿਰਲਾ ਵਾਂਝਾ ਜਾਂ ਕੋਈ ਕਹਿੰਦਾ ਮੈਂ ਕਾਨੂੰਨ ਤੋਂ ਉੱਪਰ ਹਾਂ, ਵਿੱਚ ਸਾਡੇ ਸਰਪੰਚ ਭਰਾ ਸਾਡੀ ਬਹੁਤ ਮਦਦ ਕਰ ਰਹੇ ਆ, ਬੜੇ ਵਧੀਆ ਬੰਦੇ ਆ, ਉਹ ਸਾਨੂੰ ਦੱਸ ਦਿੰਦੇ ਆ।
ਕਿ ਆਹ ਦੇਖੋ ਜੀ, ਤੁਹਾਡੇ ਫਿਰ ਆ ਰਿਹਾ, ਤੇ ਅਸੀਂ ਉਹਨੂੰ ਬਕਾਇਦਾ ਤੌਰ ਤੇ ਡਿਟੇਨ ਕਰਕੇ ਚਲਾਨ ਕਰਦੇ ਪਏ ਹਾਂ ਉਸ ਚੀਜ਼ ਦਾ ਕਿ ਕਿਉਂ ਆ ਰਿਹਾ, ਟਾਈਮ ਬੇ ਟਾਈਮੋਂ ਬੇ ਟਾਈਮ ਕਿਉਂ ਆ ਰਿਹਾ। ਉਹਦੇ ਵਿੱਚ ਸਾਡੀ ਬਹੁਤ ਅੱਛੀ ਮੁਹਿੰਮ ਚੱਲ ਰਹੀ ਹੈ। ਇੱਦਾਂ ਹੀ ਚਾਰ ਮੁਲਾਜ਼ਮ ਜਿਹੜੇ ਆ ਪੱਕੇ ਡਿਊਟੀ ਤੇ, ਇੱਕ ਇਸ ਰੋਡ ਦੇ ਉੱਤੇ ਆਪਾਂ ਖੜ੍ਹੇ ਆ ਇੱਧਰ, ਇੱਕ ਇੱਦਾਂ ਹੀ ਬਰਾਮ ਰੋਡ ਦੇ ਐਂਡ ਤੇ, ਇੱਦਾਂ ਹੀ ਇੱਕ ਗੜ੍ਹਸ਼ੰਕਰ ਵਾਲੇ ਪਾਸੇ, ਇੱਕ ਹੁਸ਼ਿਆਰਪੁਰ ਵਾਲੇ ਪਾਸੇ, ਉਹ ਪੱਕੇ ਖੜ੍ਹੇ ਕੀਤੇ ਆ ਤਾਂ ਜੋ ਉਹ ਹੱਥ ਦੇਣ ਕਿ ਗਾਹਾਂ ਨਹੀਂ ਜਾਣਾ। ਲੇਕਿਨ ਫਿਰ ਵੀ ਕੋਈ ਜਾਂਦਾ ਇਸ ਪ੍ਰਕਾਰ, ਉਹਦੇ ਉੱਪਰ ਐਕਸ਼ਨ ਲੈਂਦੇ। ਮੈਂ ਆਸ ਕਰਦਾ ਤੁਹਾਡੇ ਤੋਂ ਕਿ ਕਿੰਤੂ ਪਰੰਤੂ ਕਰਨਾ ਬਹੁਤ ਸੌਖਾ, ਹਰ ਕੰਮ ਤੇ ਭੀੜ ਦਾ ਆਗੂ ਬਣਨਾ ਔਰ ਨਿੱਕੀ ਆਪਣੀ ਛੋਟੀ ਜਿਹੜੀ ਛੋਟੇ ਛੋਟੇ ਹਿੱਤ ਆਪਣੇ, ਉਹ ਤੋਂ ਉੱਚੇ ਉੱਠ ਕੇ ਜਿਹੜਾ ਨਾ ਕੰਮ ਕਰੀਏ ਆਪਾਂ ਸਾਰੇ ਜਾਣੇ। ਮੈਂ ਬਿਲਕੁਲ ਅਸੀਂ ਪਬਲਿਕ ਸਰਵੈਂਟ ਆ, ਲੋਕਾਂ ਦੇ ਸਰਕਾਰੀ ਜਿਹੜੇ ਹੈਗੇ ਆ ਤੁਹਾਡੇ ਕੰਮ ਕਰਨ ਵਾਲੇ ਬੰਦੇ ਆ, ਸਾਡੇ ਤੋਂ ਵੀ ਕੰਮ ਲਓ। ਅਸੀਂ ਆਪਣੇ ਐਸ ਐਚ ਓ ਸਾਹਿਬਾਨ, ਚੌਂਕੀ ਇੰਚਾਰਜ ਸਾਹਿਬਾਨਾਂ ਨੂੰ, ਸਾਰਿਆਂ ਨੂੰ ਇਸ ਕੰਮ ਤੇ ਲਾਇਆ ਕਿ ਲੋਕਾਂ ਦੀ ਜਾਨ ਤੇ ਮਾਲ ਦੀ ਰੱਖਿਆ ਹੋ ਸਕੇ ਚੰਗੀ ਤਰ੍ਹਾਂ ਤੇ ਅਮਨ ਤੇ ਕਾਨੂੰਨ ਦੀ ਸਥਿਤੀ ਬਣਾਈ ਰੱਖੇ, ਤੇ ਬਿਲਕੁਲ ਦ੍ਰਿੜਤਾ ਨਾਲ ਪੁਲਿਸ ਕੰਮ ਕੱਲ ਕਰ ਰਹੀ ਹੈ ਔਰ ਕਰੂਗੀ।
ਸਰ, ਇੱਕ ਜਿਹੜੀ ਤੁਸੀਂ ਅੱਜ ਵਿਜ਼ਿਟ ਕੀਤੀ ਆ ਮਾਹਿਲਪੁਰ ਜੇਜੋਂ ਰੋਡ ਤੇ, ਸ਼ਾਪ ਟੂ ਸ਼ਾਪ ਵਿਜ਼ਿਟ ਕੀਤੀ ਆ ਔਰ ਲੋਕਾਂ ਨੂੰ ਕਨਵੇ ਕੀਤਾ, ਸਭ ਤੋਂ ਵੱਡੀ ਜਿਹੜੀ ਅਹਿਮ ਗੱਲ ਦੇਖੀ ਗਈ ਆ, ਤੁਸੀਂ ਮੌਕੇ ਤੇ ਉਹਨਾਂ ਨੂੰ ਤੁਰੰਤ ਜਿਹੜਾ ਸਮਾਨ ਚੱਕਣ ਦੀ ਗੱਲ ਕਹੀ ਆ। ਕੀ ਨੈਕਸਟ ਡੇ ਜਾਂ ਥਰਡ ਡੇ ਮਤਲਬ ਇਹ ਤੁਸੀਂ ਪ੍ਰੋਪਰ ਫਾਲੋ ਅਪ ਲਓਗੇ ਵੀ ਇਹਨਾਂ ਨੇ ਚੱਕਿਆ ਜਾਂ ਐਜ it is ਫਿਰ ਦੁਬਾਰਾ ਰੱਖ ਲਿਆ?
ਇਹ ਬੜਾ ਅੱਛਾ ਤੁਸੀਂ ਸਵਾਲ ਕੀਤਾ। ਮਤਲਬ ਮੈਂ ਇਹ ਗੱਲ ਕਰਨੀ ਚਾਹੁੰਦਾ ਵੀ ਜਿਹੜੇ ਬੰਦੇ ਸਾਡੇ ਦੁਕਾਨਦਾਰ ਭੈਣ ਭਰਾ ਬੈਠਦੇ ਆ, ਮੇਰਾ ਖਿਆਲ ਉਹਨਾਂ ਸਾਰਿਆਂ ਦੀ ਉਮਰ ਵੀਹ ਇੱਕੀ ਸਾਲ ਤੋਂ ਉੱਪਰ ਆ ਤੇ ਮੇਰਾ ਖਿਆਲ ਆ ਸੱਠ ਸੱਤਰ ਸਾਲ ਤੱਕ ਹੋਏਗੀ। ਮੈਂ ਤੁਹਾਡੇ ਮਾਧਿਅਮ ਨਾਲ ਇਹ ਸਵਾਲ ਇਹਨਾਂ ਤੋਂ ਪੁੱਛਣਾ ਚਾਹੁੰਦਾ ਵੀ ਕੀ ਇਹ ਸ਼ੋਭਦਾ ਆ ਵੀ ਪੁਲਿਸ ਰੋਜ਼-ਰੋਜ਼ ਇਦਾਂ ਕਰੇ ਕਿ ਰੋਜ਼ ਤੁਰੀ ਆਵੇ? ਮਤਲਬ ਜਦ ਮੀਡੀਆ ਇੱਥੇ ਆ, ਤੁਸੀਂ ਤੁਹਾਡੇ ਵਰਗੇ ਸਿਆਣੇ ਪੱਤਰਕਾਰ ਭਰਾ ਇੱਥੇ ਬੈਠੇ ਆ, ਤੇ ਮੇਰਾ ਖਿਆਲ ਆ ਵੀ ਇੱਕ ਵਾਰੀ ਕਿਹਾ ਕਾਫੀ ਹੁੰਦਾ। ਮੈਂ ਤਾਂ ਇਹੀ ਕਹਿਣਾ ਚਾਹੁੰਦਾ।
ਸਰ, ਅੱਜ ਤੁਸੀਂ ਮੌਕੇ ਤੇ ਸਪੌਟ ਤੇ ਚਲਾਨ ਵੀ ਕੀਤੇ ਆ ਕੁਛ ਇੱਕ ਵਾਹਨਾਂ ਦੇ, ਕਿੰਨੇ ਕੁ ਚਲਾਨ ਕੀਤੇ ਆ ਹੁਣ ਟਿਲ ਟਾਈਮ ਤੱਕ?
ਜਿਹੜੇ ਰੋਂਗ ਪਾਰਕਿੰਗ ਦੇ ਵਿੱਚ ਟੂ ਵੀਲਰ, ਫੋਰ ਵੀਲਰ ਖੜ੍ਹੇ ਆ, ਇਹ ਸਾਡਾ ਮਿਸ਼ਨ ਹੀ ਹੈਗਾ, ਅਸੀਂ ਇਹਨਾਂ ਦੇ ਡੇਲੀ ਚਲਾਨ ਕਰਦੇ ਹਾਂ। ਕੋਈ ਅੱਜ ਕੋਈ ਵਿਸ਼ੇਸ਼ ਚਲਾਨ ਨਹੀਂ, ਤਕਰੀਬਨ ਤਕਰੀਬਨ ਅੱਜ ਕੱਲ੍ਹ ਸਾਰੇ ਚਲਾਨਿੰਗ ਮਸ਼ੀਨ ਕੋਲ ਆ ਤੇ ਉਹਦੇ ਨਾਲ ਅਸੀਂ ਫੋਟੋ ਖਿੱਚ ਲੈਂਦੇ ਹਾਂ। ਫੋਟੋ ਖਿੱਚ ਕੇ ਤਾਂ ਬਾਜ਼ਾਰ ਵਾਲਿਆਂ ਨੂੰ ਵੀ ਕਿਹਾ ਜੇ ਕੋਈ ਤੁਹਾਡੇ ਮੂਹਰੇ ਕਾਰ ਖੜ੍ਹੀ ਹੁੰਦੀ ਆ, ਆ ਸੁਖਪ੍ਰੀਤ ਮੇਰੇ ਨਾਲ ਖੜ੍ਹਾ, ਇਹਦਾ ਟੋਲ ਫ੍ਰੀ ਨੰਬਰ ਜਾਰੀ ਕੀਤਾ ਹੈ, ਵੀ ਇਹਨੂੰ ਫੋਨ ਕਰ ਦਿਓ, ਫੋਟੋ ਖਿੱਚ ਕੇ ਪਾ ਦਿਓ। ਪਾਉਂਦੇ ਅਸੀਂ ਚਲਾਨ ਕਰਦੇ ਹਾਂ, ਅਸੀਂ ਆਪ ਹੀ ਫੋਟੋ ਖਿੱਚ ਕੇ ਲੈ ਜਾਂਦੇ ਔਰ ਚਲਾਨ ਕਰਦੇ ਹਾਂ। ਤਕਰੀਬਨ ਅੱਜ ਇੱਕ ਸੌ ਬਾਰਾਂ ਦੇ ਕਰੀਬ ਜਿਹੜੇ ਆ ਸਾਡੀ ਟੋਟਲ ਸਬ ਡਿਵੀਜ਼ਨ 'ਚ ਚਲਾਨ ਹੋ ਗਏ ਆ, ਜਿਹਦੇ ਵਿੱਚੋਂ ਤਕਰੀਬਨ ਇਸ ਥਾਂ ਦੇ ਉੱਪਰ ਮਾਹਿਲਪੁਰ ਦੇ ਵਿੱਚ ਵਿੱਚ ਹੀ ਪੈਂਤੀ ਤਾਂ ਹੋਣੇ ਹੀ ਹੋਣੇ ਆ, ਪੈਂਤੀ, ਹਜੇ ਤੱਕ ਸ਼ਾਮ ਪੈਣੀ ਚੱਲੀ ਜਾ ਰਿਹਾ।
ਸਰ, ਇੱਕ ਹੁਣੇ ਹੁਣੇ ਤੁਸੀਂ ਗੱਲ ਕੀਤੀ ਹੈ ਇਸ ਗੁਫ਼ਤਗੂ ਦੇ ਦੌਰਾਨ ਵੀ ਬਹੁਤ ਸਾਰੇ ਮੁਅੱਜ਼ਿਜ਼ ਬੈਂਕ ਦੇ ਵਿੱਚ ਬੈਠੇ ਸੀ, ਬੈਂਸ ਬੈਂਕ 'ਚ, ਉਹਨਾਂ ਦੇ ਵਿੱਚੋਂ ਕੁਛ ਕੁ ਲੋਕ ਜਿਹੜੇ ਮੁਅੱਜ਼ਿਜ਼ ਸੀ, ਸਤਿਕਾਰਤ ਸੀਗੇ, ਉਹਨਾਂ ਨੇ ਵੀ ਉਸ ਅਸਰ ਨਹੀਂ ਕੀਤਾ ਜਿਹੜੀ ਉਹਨਾਂ ਨੇ ਰਿਕੁਐਸਟ ਕੀਤੀ ਸੀ। ਜਿਵੇਂ ਅੱਜ ਤੁਸੀਂ ਕਰ ਰਹੇ ਸੀਗੇ, ਉਹਦੇ ਵਿੱਚ ਕਈ ਵਾਰ ਪ੍ਰੈਸ਼ਰਾਈਜ਼ ਵੀ, ਕਈ ਵਾਰ ਪੋਲੀਟੀਕਲ ਫੋਨ ਵੀ ਆ ਜਾਂਦੇ ਵੀ ਖੱਖ ਸਾਹਿਬ ਤੁਸੀਂ ਸਾਡੇ ਕਰ ਦਿੱਤਾ ਜੀ, ਸਾਡੀ ਗੱਡੀ 'ਚ, ਇਹੋ ਜਿਹੀ ਕੋਈ ਘਟਨਾ ਜੇ ਕਿ ਮੈਂ ਦੇਖਿਆ ਜਾ ਸਕਦਾ?
ਨਹੀਂ, ਇੱਦਾਂ ਦੀ ਕੋਈ ਘਟਨਾ ਨਹੀਂ ਹੋਈ। ਤੁਸੀਂ ਵੀ ਆਪ ਸਾਰੇ ਸਿਆਣੇ ਨੁਮਾਇੰਦੇ ਆ, ਜੇ ਤੁਹਾਡਾ ਫੋਨ ਆ ਜਾਏ ਕਿਸੇ ਪੱਤਰਕਾਰ ਦਾ, ਸੁਣਨਾ ਪੈਂਦਾ, ਠੀਕ ਹੈ ਨਾ?
ਜੀ,
ਸੋ ਜੇ ਕਿਸੇ ਮਾਨਯੋਗ ਲੀਡਰ ਦਾ ਵੀ ਫੋਨ ਆਵੇ ਤਾਂ ਸੁਣਨਾ ਹੁੰਦਾ ਉਹਦਾ। ਜੇ ਉਹ ਗਲਤ ਕੰਮ ਕਹਿੰਦੇ ਘੱਟ ਆ, ਮੈਨੂੰ ਤਾਂ ਕਿਸੇ ਨੇ ਕਿਹਾ ਨਹੀਂ ਅਜੇ ਤੱਕ, ਨਾ ਕਿਸੇ ਪੱਤਰਕਾਰ ਭੈਣ ਭਰਾ ਨੇ ਕਿਹਾ। ਇਹੀ ਦੋ ਅਦਾਰੇ ਆ ਜੀ ਹੋਰ ਤਾਂ ਕੋਈ ਏਡੀ ਗੱਲ
ਜਿਹੜੇ ਸੁਣੇ। ਵੈਸੇ ਇਹ ਅਕਸਰ ਮੇਰਾ ਸਵਾਲ ਇੱਥੇ ਪੁੱਛਣ ਦਾ ਮਕਸਦ, ਤੁਸੀਂ ਇਹ ਗੱਲ ਕੀਤੀ ਸੀ ਵੀ ਚੈਨਲਸ ਦੇ ਜਿਹੜੇ ਆਪ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਐਂਕਰ ਹੋ, ਹੋਸਟ ਹੋ, ਤੁਸੀਂ ਗੱਲ ਕਰੋ, ਤੇ ਉੱਥੇ ਕਈ ਵਾਰ ਪੁਲਿਸ ਅਫੀਸ਼ੀਅਲਸ ਵੀ ਗੱਲ ਕਰਦੇ ਆ ਤੇ ਕਈ ਵਾਰ ਅਸੀਂ ਕਾਰਵਾਈ ਨੂੰ ਅੰਜਾਮ ਚ ਲਿਆਉਂਦੇ ਤੇ ਬਹੁਤ ਸਾਰੇ ਫੋਨ ਕਾਲਸ ਇਹੋ ਜਿਹੀਆਂ ਆ ਜਾਂਦੀਆਂ ਤੇ ਕਈ ਵਾਰ ਸਾਨੂੰ ਮਜਬੂਰੀ, ਬਸ ਮੈਂ ਇਸ ਕਰਕੇ ਇਹ ਸਵਾਲ ਕੀਤਾ ਸਰ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ?
ਅਸੀਂ ਬਸ ਇਹੀ ਤੁਹਾਡੇ ਮਾਧਿਅਮ ਨਾਲ ਫਿਰ ਅਪੀਲ ਕਰਦੇ ਹਾਂ ਕਿ ਜਿਹੜੇ ਚਿਹਰੇ ਦੇ ਉੱਪਰ ਚਿਹਰੇ ਲੱਗੇ ਆ ਦੋਗਲੇ, ਕਿ ਲੋਕਾਂ ਸਾਹਮਣੇ ਕੁਛ, ਅਸਲੀਅਤ ਵਿੱਚ ਕੁਛ, ਉਹਨਾਂ ਬਾਰੇ ਮੇਰੀ ਇਹ ਰਿਕੁਐਸਟ ਆ ਵੀ ਆਪਣਾ ਚਿਹਰਾ ਅਸੀਂ ਇੱਕੋ ਹੀ ਰੱਖੀਏ ਹਰੇਕ ਲਈ, ਤੇ ਇਹ ਮੁਹਿੰਮ ਜਿਹੜੀ ਆ ਇਹਨੂੰ ਜਰਾ ਜਾਰੀ ਰੱਖੀਏ ਔਰ ਇਹਦਾ ਇੱਕ ਹਿੱਸਾ ਬਣੀਏ। ਸਾਨੂੰ ਮਜ਼ਾ ਆਵੇ ਸਾਰਿਆਂ ਨੂੰ ਵੀ ਲੈ ਵੀ ਠੀਕ ਹੈ ਯਾਰ, ਅਸੀਂ ਸਾਰੇ ਕਰ ਰਹੇ ਹਾਂ। ਆਹ ਸਾਰੇ ਦੁਕਾਨਦਾਰ ਭੈਣ ਭਰਾ, ਇਹ ਜਿਹੜੇ ਟਰਾਂਸਪੋਰਟਰ ਭੈਣ ਭਰਾ, ਇਹ ਆਪਣੀ ਤੁਹਾਡੀ ਪੁਲਿਸ ਆ, ਇਹ ਆਪ ਹੀ ਪੁਲਿਸ ਬਣ ਜਾਣ, ਸਾਡੀਆਂ ਬਾਹਾਂ ਬਣ ਜਾਣ, ਸਾਨੂੰ ਲੋੜ ਹੀ ਨਾ ਪਵੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
Thank you.